ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੰਘਰ ਮਾਹਿ ਸੋਹੰਦੀਆਂ, ਹਰ ਪਿਰ ਸੰਗ ਬੈਠੜੀਆਂ। ਤਿਨ ਕੀ ਸ਼ੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆਂ। ਤਨ ਮਨ ਮਉ ਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆਂ। ਸੰਤ ਜਨਾ ਤੇ ਬਾਹਰੀ, ਸੇ ਰਹਿਣ ਅਕੇਲੜੀਆਂ। ਤਿਨ ਦੁਖ ਨ ਕਬਹੂੰ ਉਤਰੈ, ਸੇ ਜਮ ਕੈ ਵਸ ਪੜੀਆਂ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਣ ਨਿਤ ਖੜੀਆਂ। ਰਤਨ ਜਵੇਹਰ ਲਾਲ ਹਰ, ਕੰਠ ਤਿਨਾ ਜੜੀਆਂ। ਨਾਨਕ ਬਾਂਛੈ ਧੂੜ ਤਿਨ, ਪ੍ਰਭ ਸ਼ਰਨੀ ਦਰ ਪੜੀਆਂ। ਮੰਘਰ ਪ੍ਰਭ ਆਰਾਧਨਾ, ਬਹੁੜ ਨਾ ਜਨਮੜੀਆਂ। ਮੰਘਰ ਪ੍ਰਭ ਆਰਾਧਨਾ, ਬਹੁੜ ਨਾ ਜਨਮੜੀਆਂ। ਸਮੂਹ ਸੰਗਤਾਂ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲਿਓ, ਅੱਜ ਮੱਘਰ ਮਹੀਨੇ ਦੀ ਆਰੰਭਤਾ ਦਾ ਦਿਨ ਹੈ ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਬਾਰਾਂਮਾਹਾਂ ਬਾਣੀ ਦੇ ਅਧੀਨ ਮੱਘਰ ਮਹੀਨੇ ਦੇ ਪਰਥਾਏ ਜੋ ਬਚਨ ਕਹੇ, ਉਹ ਪਾਵਨ ਪੌੜੀ ਆਪ ਨੇ ਸਰਵਨ ਕੀਤੀ ਹੈ। ਮੰਘਰ ਮਾਹਿ ਸੋਹੰਦੀਆਂ, ਹਰ ਪਿਰ ਸੰਗ ਬੈਠੜੀਆਂ। ਗੁਰੂ ਅਰਜਨ ਸਾਹਿਬ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਮੱਘਰ ਦੇ ਮਹੀਨੇ ਦੇ ਵਿੱਚ ਉਹ ਇਸਤਰੀਆਂ ਸੁਹਾਂਦੀਆਂ ਨੇ, ਸੋਹਣੀਆਂ ਲੱਗਦੀਆਂ ਨੇ, ਜਿਹੜੀਆਂ ਆਪਣੇ ਹਰੀ ਪਿਆਰੇ ਪ੍ਰੀਤਮ ਦੇ ਸੰਗ ਬੈਠੀਆਂ ਨੇ।
ਅਰਥ, ਮੱਘਰ ਦੇ ਮਹੀਨੇ ਵਿੱਚ ਉਹ ਮਨੁੱਖ, ਉਹ ਜੀਵ ਪਰਮਾਤਮਾ ਨੂੰ ਸੋਹਣੇ ਲੱਗਦੇ ਨੇ, ਜਿਹੜੇ ਸਤਸੰਗਤ ਵਿੱਚ ਉਸ ਹਰੀ ਪਰਮੇਸ਼ਰ ਦੀ ਸੁਰਤ ਵਿੱਚ, ਨਾਮ ਦੇ ਵਿੱਚ ਲੀਨ ਹੋ ਕੇ ਪਰਮਾਤਮਾ ਦੇ ਨਾਲ ਬੈਠਦੇ ਹਨ। ਮਹੀਨੇ ਸਮਾਂ ਗੁਰਮੁਖੋ ਉਸ ਵਾਹਿਗੁਰੂ ਪਰਮੇਸ਼ਰ ਨੇ ਸਾਰਿਆਂ ਲਈ ਇੱਕੋ ਜਿਹਾ ਬਣਾਇਆ, ਪਰ ਪਾਤਸ਼ਾਹ ਕਹਿੰਦੇ ਉਹਨਾਂ ਦਾ ਸਮਾਂ ਜਿਹੜਾ ਹੈ ਉਹ ਪਰਮਾਤਮਾ ਦੇ ਦਰ ਤੇ ਸਫਲ ਹੋ ਜਾਂਦਾ ਹੈ, ਜਿਹੜੇ ਮੱਘਰ ਦੇ ਮਹੀਨੇ ਆਪਣੇ ਪਿਆਰੇ ਪ੍ਰਭੀਤਮ ਪਰਮਾਤਮਾ ਦੀ ਯਾਦ ਵਿੱਚ ਬੈਠਦੇ ਹਨ। ਤਿਨ ਕੀ ਸ਼ੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ। ਜਿਹੜੀਆਂ ਆਪਣੇ ਸਾਹਿਬ ਦੇ ਨਾਲ ਮਿਲ ਗਈਆਂ, ਤਿਨ ਕੀ ਸ਼ੋਭਾ ਕਿਆ ਗਣੀ, ਉਹਨਾਂ ਦੀ ਸ਼ੋਭਾ ਦੀ ਗਿਣਤੀ ਮਿਣਤੀ ਕੀ ਕੀਤੀ ਜਾ ਸਕਦੀ ਹੈ? ਜੇ ਸਾਹਿਬ ਮੇਲੜੀਆਂ, ਜਿਹੜੀਆਂ ਆਪਣੇ ਸਾਹਿਬ ਦੇ ਨਾਲ, ਆਪਣੇ ਪਿਆਰੇ ਪਰਮਾਤਮਾ ਦੇ ਨਾਲ ਮਿਲ ਗਈਆਂ ਹਨ। ਤਨ ਮਨ ਮੌਲਿਆ ਰਾਮ ਸਿਉ, ਉਹਨਾਂ ਦਾ ਤਨ, ਉਹਨਾਂ ਦਾ ਮਨ, ਮੌਲਿਆ ਕਹਿੰਦੇ ਨੇ ਖਿੜ ਜਾਣਾ। ਉਹਨਾਂ ਜੀਵਾਂ ਦਾ, ਉਹਨਾਂ ਮਨੁੱਖਾਂ ਦਾ ਤਨ ਮਨ ਖਿੜ ਜਾਂਦਾ ਹੈ। ਸੰਗ ਸਾਧ ਸਹੇਲੜੀਆਂ, ਜਿਹੜੀਆਂ ਆਪਣੀਆਂ ਸੰਤ ਜਨਾਂ, ਸਾਧ ਜਨਾਂ, ਸਹੇਲੀਆਂ ਦੇ ਨਾਲ ਬੈਠਦੀਆਂ ਹਨ। ਸੰਗ ਸਾਧ ਸਹੇਲੜੀਆਂ ਦਾ ਅਰਥ ਹੈ ਜਿਹੜੇ ਨਾਮ ਜਪਣ ਵਾਲੇ ਸੰਤ ਜਨਾਂ ਨਾਲ ਬੈਠਦੇ ਨੇ, ਉਹਨਾਂ ਦਾ ਤਨ ਮਨ ਖਿੜ ਜਾਂਦਾ ਹੈ। ਸਾਧ ਜਨਾਂ ਤੇ ਬਾਹਰੀ। ਹੁਣ ਪਹਿਲੀਆਂ ਇਹ ਤਿੰਨ ਪੰਕਤੀਆਂ 'ਚ ਗੱਲ ਉਹਨਾਂ ਦੀ ਕੀਤੀ ਜਿਹੜੇ ਸੰਤ ਜਨਾਂ ਦੇ ਨਾਲ ਬੈਠਦੇ ਨੇ, ਸਿਮਰਨ ਕਰਨ ਵਾਲਿਆਂ ਦੇ ਨਾਲ ਬੈਠਦੇ ਨੇ, ਵਾਹਿਗੁਰੂ ਪਰਮੇਸ਼ਰ ਦੀ ਯਾਦ ਵਿੱਚ ਬੈਠਦੇ ਨੇ। ਗੁਰੂ ਅਰਜਨ ਸਾਹਿਬ ਨੇ ਕਿਹਾ ਤਨ ਮਨ ਖਿੜਿਆ ਰਹਿੰਦਾ ਹੈ, ਉਹਨਾਂ ਦਾ ਮਨ, ਉਹਨਾਂ ਦਾ ਅੰਦਰ ਦਾ ਹਿਰਦਾ ਜੁੜਿਆ ਰਹਿੰਦਾ ਹੈ। ਤੇ ਨਾਲ ਅਗਲੀਆਂ ਪੰਕਤੀਆਂ 'ਚ ਕਿਹਾ ਸਾਧ ਜਨਾਂ ਤੇ ਬਾਹਰੀ, ਜਿਹੜੇ ਸੰਤ ਜਨ ਸਿਮਰਨ ਕਰਨ ਵਾਲਿਆਂ ਤੋਂ ਬਾਹਰ ਹੋ ਜਾਂਦੀਆਂ ਨੇ, ਭਾਵ ਜਿਹੜੇ ਸਤਸੰਗਤ ਨਹੀਂ ਕਰਦੇ, ਜਿਹੜੇ ਗੁਰੂ ਦੀ ਪਰਮੇਸ਼ਰ ਦੀ ਯਾਦ ਵਿੱਚ ਨਹੀਂ ਬੈਠਦੇ, ਸੇ ਰਹਿਣ ਅਕੇਲੜੀਆਂ। ਪਾਤਸ਼ਾਹ ਕਹਿੰਦੇ ਇਕੱਲੇ ਹੀ ਰਹਿ ਜਾਂਦੇ ਹਨ। ਦੁੱਖ ਸੁੱਖ ਪਰਮਾਤਮਾ ਦੇ ਆਨੰਦ ਤੋਂ, ਵਾਹਿਗੁਰੂ ਜੀ ਦੀਆਂ ਬਖਸ਼ਿਸ਼ਾਂ ਤੋਂ ਉਹ ਇਕੱਲੇ ਹੀ ਰਹਿ ਜਾਂਦੇ ਨੇ ਜਿਹੜੇ ਸਿਮਰਨ ਕਰਨ ਵਾਲੇ ਸਾਧ ਜਨਾਂ ਤੋਂ ਬਾਹਰੀ ਹੁੰਦੇ ਹਨ। ਤਿਨ ਦੁੱਖ ਨ ਕਬਹੂੰ ਉਤਰੈ, ਉਹਨਾਂ ਦਾ ਦੁੱਖ ਕਦੇ ਉਤਰਦਾ ਹੀ ਨਹੀਂ ਹੈ, ਖਤਮ ਹੀ ਨਹੀਂ ਹੈ ਹੁੰਦਾ। ਕਿੰਨਾਂ ਦਾ ਜੀ? ਜਿਹੜੇ ਸਾਧ ਜਨਾਂ ਤੋਂ ਬਾਹਰੀ ਰਹਿੰਦੇ ਹਨ। ਤਿਨ ਦੁੱਖ ਨ ਕਬਹੂੰ ਉਤਰੈ, ਉਹਨਾਂ ਦਾ ਦੁੱਖ ਉਤਰਦਾ ਹੀ ਨਹੀਂ ਹੈ, ਭਾਵ ਖਤਮ ਹੀ ਨਹੀਂ ਹੁੰਦਾ। ਸੇ ਜਮ ਕੈ ਵਸ ਪੜੀਆਂ, ਉਹ ਤੇ ਸਦਾ ਪਾਪਾਂ ਵਿਕਾਰਾਂ ਰੂਪੀ ਜਮਾਂ ਦੇ ਵਸ ਵਿੱਚ ਪਏ ਰਹਿੰਦੇ ਹਨ। ਜਿਨੀ ਰਾਵਿਆ ਪ੍ਰਭ ਆਪਣਾ, ਜਿਹੜੇ ਆਪਣੇ ਪਰਮੇਸ਼ਰ ਦੇ ਨਾਲ ਸਮਾ ਜਾਂਦੇ ਨੇ। ਸੇ ਦਿਸਣ ਨਿਤ ਖੜੀਆਂ, ਉਹ ਤੇ ਰੋਜ਼ਾਨਾ ਹੀ ਆਪਣੇ ਪਿਆਰੇ ਦੇ ਦਰ ਤੇ ਖੜੇ ਦਿਸਦੇ ਨੇ। ਜਿਨ੍ਹਾਂ ਦਾ ਮਨ ਪਰਮੇਸ਼ਰ ਨਾਲ ਰਵਿਆ, ਜਿਨ੍ਹਾਂ ਦਾ ਮਨ ਗੁਰੂ ਨਾਲ ਰਵਿਆ, ਸੇ ਦਿਸਣ ਨਿਤ ਖੜੀਆਂ, ਉਹ ਜੀਵ ਇਸਤਰੀਆਂ, ਉਹ ਮਨੁੱਖ ਤੇ ਸਦਾ ਹੀ ਗੁਰੂ ਦਰ ਤੇ ਖੜੇ ਮਿਲਦੇ ਹਨ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਂ। ਕੰਠ ਦਾ ਅਰਥ ਹੈ ਗੁਰਮੁਖੋ ਆ ਗਲਾ। ਕਹਿਣ ਲੱਗੇ ਜਿਵੇਂ ਬਾਹਰੇ ਤੌਰ ਤੇ ਇਸਤਰੀ ਸ਼ਿੰਗਾਰ ਕਰਦੀ ਹੈ, ਹੀਰੇ ਮੋਤੀ ਗਲ ਦੇ ਹਾਰ ਉਹਦੇ ਲੱਗੇ ਰਹਿੰਦੇ ਨੇ। ਪਾਤਸ਼ਾਹ ਕਹਿੰਦੇ ਜਿਹੜੇ ਗੁਰੂ ਦੇ ਚਰਨਾਂ ਵਿੱਚ ਆ ਕੇ ਜੁੜ ਜਾਂਦੇ ਨੇ, ਗੁਰੂ ਦੇ ਚਰਨਾਂ ਦੇ, ਗੁਰੂ ਦੇ ਸ਼ਬਦ ਦੇ, ਗੁਰੂ ਦੇ ਗਿਆਨ ਦੇ ਰਤਨ ਜਵੇਹਰ ਲਾਲ ਮੋਤੀ ਉਹਨਾਂ ਦੇ ਗਲੇ, ਉਹਨਾਂ ਦੇ ਕੰਠ ਵਿੱਚ ਲੱਗੇ ਰਹਿੰਦੇ ਹਨ। ਨਾਨਕ ਬਾਂਛੈ ਧੂੜ ਤਿਨ, ਹੇ ਨਾਨਕ, ਮੈਂ ਉਹਨਾਂ ਦੇ ਚਰਨਾਂ ਦੀ ਧੂੜ ਬਾਂਛਦਾ ਹਾਂ, ਲੋਚਦਾ ਹਾਂ, ਮੰਗਦਾ ਹਾਂ। ਕਿਹਨਾਂ ਦੀ? ਪ੍ਰਭ ਸ਼ਰਨੀ ਦਰ ਪੜੀਆਂ, ਜਿਹੜੇ ਪਰਮੇਸ਼ਰ ਵਾਹਿਗੁਰੂ ਦੇ ਸ਼ਰਨ ਪੈ ਗਈਆਂ। ਭਾਵ ਗੁਰੂ ਅਰਜਨ ਸਾਹਿਬ ਕਹਿਣ ਲੱਗੇ ਮੈਂ ਉਹਨਾਂ ਦੇ ਚਰਨਾਂ ਦੀ ਧੂੜ ਲੋਚਦਾ ਹਾਂ, ਉਹਨਾਂ ਦੇ ਚਰਨਾਂ ਦੀ ਸੰਗਤ ਲੋਚਦਾ ਹਾਂ, ਜਿਹੜੇ ਆਪਣੇ ਵਾਹਿਗੁਰੂ ਪਰਮੇਸ਼ਰ ਦੇ ਸ਼ਰਨ ਵਿੱਚ ਪਏ ਹਨ। ਮੰਗਰ ਪ੍ਰਭ ਆਰਾਧਨਾ, ਮੱਘਰ ਦੇ ਮਹੀਨੇ ਜਿਹੜੇ ਉਸ ਵਾਹਿਗੁਰੂ ਪਰਮੇਸ਼ਰ ਦੀ ਆਰਾਧਨਾ ਕਰਦੇ ਨੇ, ਬਹੁੜ ਨਾ ਜਨਮੜੀਆਂ, ਉਹ ਫਿਰ ਜਨਮ ਤੇ ਮਰਨ ਵਿੱਚ ਨਹੀਂ ਪੈਂਦੇ ਹਨ।
ਅਰਥ ਬਣਿਆ ਭਾਗਾਂ ਵਾਲਿਓ, ਪਾਤਸ਼ਾਹ ਕਹਿੰਦੇ ਜਨਮ ਤੇ ਮਰਨ ਤੋਂ ਬਚ ਜਾਏਗਾ, ਦੁੱਖ ਤੋਂ ਪਰੇ ਹੋ ਜਾਏਗਾ, ਵਿਕਾਰਾਂ ਪਾਪਾਂ ਤੋਂ ਖਹਿੜਾ ਛੁੱਟ ਜਾਏਗਾ, ਜੇ ਤੂੰ ਮੱਘਰ ਦੇ ਮਹੀਨੇ ਉਸ ਵਾਹਿਗੁਰੂ ਪਰਮੇਸ਼ਰ ਦੀ ਆਰਾਧਨਾ ਕਰੇ, ਉਹਦੇ ਨਾਲ ਜੁੜ ਜਾਏ, ਉਹਨੂੰ ਜਪਣ ਵਾਲੇ ਸੰਤ ਜਨਾਂ ਦੀ ਸੰਗਤ ਕਰੇ, ਤੇਰੇ ਅੰਦਰ ਦੇ ਪਾਪ ਤੇ ਤੇਰਾ ਜਨਮ ਮਰਨ ਕੱਟਿਆ ਜਾਏਗਾ। ਅਖੀਰ ਤੇ ਕਹਿੰਦੇ ਮੰਗਰ ਪ੍ਰਭ ਆਰਾਧਨਾ ਬਹੁੜ ਨਾ ਜਨਮੜੀਆਂ। ਮੱਘਰ ਦੇ ਮਹੀਨੇ ਪ੍ਰਭੂ ਦਾ ਆਰਾਧਨ ਕਰੀਏ, ਜੋ ਆਰਾਧਨ ਕਰਦੇ ਨੇ ਬਹੁੜ ਨਾ, ਦੁਬਾਰਾ ਫਿਰ ਨਹੀਂ ਜਨਮੜੀਆਂ, ਉਹ ਜਨਮ ਤੇ ਮਰਨ ਵਿੱਚ ਆਉਂਦੇ। ਪਾਤਸ਼ਾਹ ਕਿਰਪਾ ਕਰਨ, ਇਹ ਮੱਘਰ ਦਾ ਮਹੀਨਾ ਗੁਰੂ ਜਸ ਕਰਦਿਆਂ, ਬਾਣੀ ਪੜ੍ਹਦਿਆਂ ਬਤੀਤ ਹੋਵੇ ਤੇ ਸਤਸੰਗਤ ਕਰਦਿਆਂ ਗੁਰਮੁਖੋ ਇਹ ਸਮਾਂ ਗੁਜ਼ਰੇ, ਇਹ ਅਰਦਾਸ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।